ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਜੀ ਦਾ ਸਮਾਂ ਹੈ ਤੇ ਭਾਈ ਭਗਤੂ ਗੁਰੂ ਸਾਹਿਬ ਦੇ ਕੋਲ ਰਹਿੰਦਾ ਹੈ। ਬੜੇ ਪ੍ਰੇਮ ਨਾਲ ਮਹਾਰਾਜ ਦੇ ਦਰਸ਼ਨ ਕਰਦਾ ਤੇ ਬੀਤ ਗਇਓ ਕੇਤਕ ਜਬ ਸਮੋ ਰਹੈ ਨਿਕਟ ਦਰਸ਼ਹਿ ਕਰ ਨਮੋ। ਗੁਰੂ ਸਾਹਿਬ ਦੇ ਕੋਲ ਰਹਿੰਦਾ, ਦਰਸ਼ਨ ਕਰਦਾ। ਇੱਕ ਦਿਨ ਹੱਥ ਜੋੜ ਕੇ ਕਹਿਣ ਲੱਗਾ, ਕਹਿੰਦਾ ਮਹਾਰਾਜ ਸੇਵਾ ਬਖਸ਼ੋ, ਮੈਂ ਚਿੱਤ ਵਿੱਚ ਚਾਹੁੰਦਾ ਆ ਵੀ ਆਪ ਜੀ ਸੇਵਾ ਬਖਸ਼ੋ ਮੈਨੂੰ। ਬਿਨ ਸੇਵਾ ਤੇ ਬੈਸ ਅਕਾਰਥ, ਮੈਂ ਨਾ ਬਤਾਵੋ ਕਰੋ ਸਖਾਰਤ ਸਕਾਰਥ। ਸੇਵਾ ਤੋਂ ਬਿਨਾ, ਸਿਮਰ ਤੋਂ ਬਿਨਾ ਉਮਰ ਵਿਅਰਥ ਹੈ, ਅਕਾਰਥ ਹੈ। ਤੇ ਮੈਂ ਆਪਣੀ ਉਮਰ ਇਸ ਤਰ੍ਹਾਂ ਬਤੀਤ ਨਹੀਂ ਕਰਨੀ ਚਾਹੁੰਦਾ, ਇਸ ਨੂੰ ਸਕਾਰਥ ਕਰਾਂਗਾ। ਦਿਨ ਰਾਤ ਤਾਂ ਲੰਘੀ ਜਾਂਦੇ ਨੇ ਮਹਾਰਾਜ, ਭਾਵੇਂ ਕੁਝ ਕਰੋ ਭਾਵੇਂ ਨਾ ਕਰੋ, ਇਹਨੇ ਤਾਂ ਟਾਈਮ ਨੇ ਤਾਂ ਲੰਘੀ ਜਾਣਾ ਹੈ। ਇਸ ਲਈ ਮਨ ਕੋ ਰਾਖਣ ਸਤਿਗੁਰ ਸਾਥ, ਮਨ ਨੂੰ ਸਦਾ ਹੀ ਗੁਰੂ ਜੀ ਦੀ ਸੇਵਾ ਵਿੱਚ ਰੱਖਦੇ ਨੇ। ਜਿਹੜੇ ਗੁਰੂ ਦੀ ਸੇਵਾ ਕਮਾਈ ਕਰਦੇ ਨੇ ਉਹਨਾਂ ਦਾ ਜਨਮ ਸਫਲ ਹੈ ਤੇ ਉਹਨਾਂ ਦੀ ਉਮਰ ਸਕਾਰਥ ਹੈ ਤੇ ਉਹ ਆਪਣੇ ਜਨਮਾਂ ਜਨਮਾਂਤਰਾਂ ਦੀ ਮੈਲ ਨੂੰ ਧੋ ਲੈਂਦੇ ਨੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਹੱਸ ਪਏ ਤੇ ਪਾਤਸ਼ਾਹ ਕਹਿਣ ਲੱਗੇ, ਅਬ ਸੇਵਾ ਨਿਜ ਘਰ ਕੀ ਦੀਜੈ, ਸਫਲ ਸਰੀਰ ਹਮਾਰੋ ਕੀਜੈ। ਕਹਿੰਦਾ ਮਹਾਰਾਜ ਆਪਣੇ ਘਰ ਦੀ ਸੇਵਾ ਬਖਸ਼ੋ, ਸਾਡੇ ਸਰੀਰ ਨੂੰ ਸਫਲਿਆਂ ਕਰੋ। ਭਾਈ ਭਗਤੂ ਕਹਿੰਦਾ, ਸਤਿਗੁਰੂ ਕਹਿਣ ਲੱਗੇ, ਕਹਿੰਦੇ ਤੂੰ ਸਭ ਸੇਵਾ ਕਰ ਲਈ ਹੈ, ਤੂੰ ਆਪਣੇ ਸਰੀਰ ਨੂੰ ਸਫਲ ਕੀਤਾ ਹੈ। ਸਿੱਖਣ ਬਿਖੈ ਰੀਤ ਨਿਤ ਪਾਵਨ, ਹਿਰਦੈ ਮਨੋਰਥ ਕਰੋ ਉਠਾਵਨ। ਚਲੋ ਇਦਾਂ ਕਰੋ, ਜੇ ਤੁਸੀਂ ਸੇਵਾ ਚਾਹੁੰਦੇ ਹੋ ਨਾ ਤਾਂ ਗੁਰੂ ਘਰ ਦੀ ਖੇਤੀ ਕਰਵਾਓ। ਗੁਰੂ ਘਰ ਦੀ ਜਿਹੜੀ ਜ਼ਮੀਨ ਹੈ ਨਾ, ਉਸ ਵਿੱਚ ਸਿੱਖਾਂ ਨੂੰ ਨਾਲ ਲੈ ਕੇ, ਕਾਮਿਆਂ ਨੂੰ ਨਾਲ ਲੈ ਕੇ ਖੇਤੀ ਕਰਵਾ ਲਿਆ ਕਰੋ। ਇਸ ਵਾਰ ਸਿੱਖ ਕਾਮੇ ਰੱਖ ਲਵੋ, ਉਹਨਾਂ ਤੋਂ ਖੇਤੀ ਕਰਵਾਓ। ਅਪਰ ਸੇਵ ਲਾਇਕ ਨਹਿ ਤੇਰੇ, ਜ਼ਿਮੀਦਾਰ ਤੁਮ ਜਨਮ ਭਲੇਰੇ। ਕਿਉਂਕਿ ਜ਼ਿਮੀਦਾਰਾ ਸੀ ਭਾਈ ਭਗਤੂ, ਜ਼ਿਮੀਦਾਰੇ ਕੁੱਲ ਵਿੱਚੋਂ ਹੈ, ਇਸ ਲਈ ਉਹ ਸੇਵਾ ਦੇ ਦਿੱਤੀ ਵੀ ਜਿਹੜੀ ਤੁਸੀਂ ਕਰਵਾ ਸਕਦੇ ਹੋ। ਕਹਿੰਦੇ ਹੋਰ ਸੇਵਾ ਤੁਹਾਡੇ ਲਾਇਕ ਨਹੀਂ, ਤੁਸੀਂ ਇਹ ਕੰਮ ਕਰਵਾਓ।
ਜਾਤੇ ਕ੍ਰਿਖ ਕੀ ਟਹਿਲ ਬਤਾਈ, ਸਿੱਖ ਬਸਾਲ ਤੁਮ ਲੇਹੋ ਕਮਾਈ। ਇਸ ਕਰਕੇ ਤੁਹਾਨੂੰ ਖੇਤੀ ਦੀ ਸੇਵਾ ਦੱਸੀ ਹੈ, ਤੁਸੀਂ ਉੱਤਮ ਸਿੱਖ ਹੋ। ਸੁਣ ਭਗਤੂ ਕੀਨੀ ਪੱਗ ਨਮੋ, ਉਦਮ ਕੋ ਧਾਰਿਓ ਤੇ ਸਮੋ। ਇਹ ਸੁਣ ਕੇ ਭਾਈ ਭਗਤੂ ਜੀ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਬੰਦਨਾ ਕੀਤੀ, ਉਦਮ ਧਾਰਨ ਕੀਤਾ। ਉਸ ਵੇਲੇ ਬ੍ਰਿਖਪ ਸੋ ਕਾਮੇ ਕਰੇ ਤਿਆਰੀ, ਨੀਕੇ ਅਵਨੀ ਜਾਏ ਸਦਾਰੀ। ਬਲਦ ਤੇ ਕਾਮੇ ਲਏ ਨਾਲ ਤੇ ਧਰਤੀ ਨੂੰ ਚੰਗੀ ਤਰ੍ਹਾਂ ਵਾਹਿਆ ਜਾ ਕੇ। ਬੀਜਿਓ ਬੀਜ ਆਪਣੇ ਕਰਤੇ, ਉਗੀ ਸਗਨ ਪੁੰਨ ਬਹੁ ਪ੍ਰਤ ਪਰਤੇ। ਆਪਣੇ ਹੱਥਾਂ ਨਾਲ ਬੀਜ ਬੀਜਿਆ, ਫਸਲ ਬੜੀ ਸੋਹਣੀ ਉੱਗੀ। ਉਹਦੀ ਫਿਰ ਸਾਂਭ ਸੰਭਾਲ ਕਰਦੇ ਰਹੇ ਭਾਈ ਭਗਤੂ, ਉਹਨੂੰ ਵਾੜ ਕਰਦੇ, ਪਾਣੀ ਦਿੰਦੇ। ਬੈਠਿਓ ਨਿਸ ਬਾਸਰ ਰਖਵਾਰੀ, ਦਿਨ ਰਾਤ ਰਾਖੀ ਕਰਦੇ। ਏਦਾਂ ਸਮਾਂ ਲੰਘਿਆ ਤੇ ਜਿਹੜੀ ਫਸਲ ਬੀਜੀ ਸੀ ਉਹ ਪੱਕ ਕੇ ਤਿਆਰ ਹੋ ਗਈ। ਪੁਨ ਕਾਮੇ ਬਾਢਣ ਕੋ ਲਾਏ, ਭੋਜਨ ਲੇ ਤਿਨ ਕੇ ਟਿਕ ਜਾਏ। ਫਿਰ ਕਾਮੇ ਫਸਲ ਕੱਟਣ ਲਈ ਲਾਏ ਤੇ ਭਾਈ ਭਗਤੂ ਜੀ ਪ੍ਰਸ਼ਾਦਾ ਲੈ ਕੇ ਗਏ ਉਹਨਾਂ ਕਾਮਿਆਂ ਵਾਸਤੇ। ਗੁਰ ਕੀ ਦੇਗ ਬਿਖੈ ਤੇ ਲੇ, ਵਹਿਰ ਜਾਏ ਸਬਹਨ ਕੋ ਦੇ। ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਲਿਆ ਤੇ ਜਾ ਕੇ ਉਹਨਾਂ ਕਾਮਿਆਂ ਨੂੰ ਦੇਣਾ ਕੀਤਾ। ਇੱਕ ਦਿਨ ਲੈ ਕਰ ਆਪ ਆਹਾਰ ਗਇਓ ਕਰਹਿ ਕਾਮੇ ਜਹਕਾਰ। ਇੱਕ ਦਿਨ ਭਾਈ ਭਗਤੂ ਲੰਗਰ ਲੈ ਕੇ, ਪ੍ਰਸ਼ਾਦਾ ਲੈ ਕੇ ਗਏ ਕਾਮਿਆਂ ਦੇ ਕੋਲੇ। ਖੇਤ ਡੌਰ ਪਰ ਸਰਬ ਹਕਾਰੇ, ਸਾਰਿਆਂ ਨੂੰ ਬੁਲਾਇਆ ਵੀ ਆਜੋ ਭਾਈ ਪ੍ਰਸ਼ਾਦਾ ਛਕ ਲਵੋ। ਪੰਗਤ ਵਿੱਚ ਬਿਠਾ ਦਿੱਤਾ। ਸਾਰਿਆਂ ਨੇ ਆਪਣੇ ਹੱਥਾਂ ਵਿੱਚ ਪ੍ਰਸ਼ਾਦਾ ਲਿਆ ਤੇ ਜਦੋਂ ਪ੍ਰਸ਼ਾਦਾ ਛਕਣ ਲੱਗੇ ਨਾ, ਤਾਂ ਉਹ ਕਾਮੇ ਜਿਹੜੇ ਸੀ ਉਹ ਕਹਿਣ ਲੱਗੇ ਭਾਈ ਭਗਤੂ ਜੀ ਨੂੰ ਵੀ ਵੇਖੋ, ਅਸੀਂ ਜ਼ੋਰ ਦਾ ਕੰਮ ਕਰਦੇ ਹਾਂ, ਸਰੀਰ ਦੀ ਬੜੀ ਤਾਕਤ ਲੱਗਦੀ ਹੈ, ਤੇ ਜੇ ਇਸ ਪ੍ਰਸ਼ਾਦੇ ਲੰਗਰ ਵਿੱਚ, ਭਾਵ ਇਸ ਭੋਜਨ ਵਿੱਚ ਜੇ ਥੋੜਾ ਘਿਓ ਪੈ ਜਿਆ ਕਰੇ ਨਾ, ਤੇ ਸਾਡੇ ਸਰੀਰ ਵਿੱਚ ਤਾਕਤ ਵਧੇਗੀ, ਨਾਲੇ ਅਸੀਂ ਹੋਰ ਚੰਗੀ ਤਾਕਤ ਲਾ ਕੇ ਕੰਮ ਕਰਾਂਗੇ। ਕਿਉਂਕਿ ਜੇਕਰ ਕਾਮੇ ਨੂੰ ਚੰਗਾ ਪ੍ਰਸ਼ਾਦਾ ਪਾਣੀ ਮਿਲੇਗਾ ਤੇ ਪ੍ਰਸ਼ਾਦੇ ਪਾਣੀ ਨੇ ਹੀ ਉਹਦੇ ਸਰੀਰ ਵਿੱਚ ਤਾਕਤ ਭਰਨੀ ਹੈ। ਤੇ ਇਸ ਲਈ ਜੇ ਕੰਮ ਕਰ ਰਹੇ ਆ ਤੇ ਕੰਮ ਲਈ ਗੁਰੂ ਪਿਆਰਿਓ ਜਿੰਨੀ ਮਰਜ਼ੀ ਖੁਰਾਕ ਹੋਵੇ ਉਹ ਪਚ ਜਾਂਦੀ ਹੈ। ਵਿਹਲੇ ਬੰਦੇ ਨੂੰ ਕੰਟਰੋਲ ਰੱਖਣਾ ਪੈਂਦਾ ਖੁਰਾਕ ਤੇ। ਜੇ ਵਿਹਲਾ ਬੰਦਾ ਜ਼ਿਆਦਾ ਖੁਰਾਕ ਖਾਵੇਗਾ ਸਰੀਰ ਦਾ ਨੁਕਸਾਨ ਹੈ, ਤੇ ਜੇ ਕਾਮਾ ਬੰਦਾ ਵੱਧ ਖੁਰਾਕ ਖਾ ਲੇਗਾ ਤੇ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨੇ ਕੰਮ ਕਰਨਾ ਆ। ਇਸ ਲਈ ਉਹਦੇ ਲਈ ਵਧੀਆ ਤੋਂ ਵਧੀਆ ਖੁਰਾਕ, ਚੰਗਾ ਦੁੱਧ ਘਿਓ ਵੀ ਉਹਦੇ ਤੇ ਉਹਦਾ ਨੁਕਸਾਨ ਨਹੀਂ ਕਰਦਾ। ਰਹੋ ਵਿਚਾਰ। ਕਹਿਣ ਲੱਗੇ ਵੀ ਜੇ ਅਸੀਂ ਘਿਓ ਨਾ ਖਾਵਾਂਗੇ, ਚੰਗੀ ਖੁਰਾਕ ਨਾ ਖਾਵਾਂਗੇ ਤੇ ਕਮਜ਼ੋਰ ਹੋ ਜਾਂਗੇ। ਇੱਕ ਇੱਕ ਪ੍ਰਤ ਪਾਈਆ ਘ੍ਰਿਤ ਹੋਏ। ਕਹਿੰਦੇ ਵੀ ਜੇ ਪਾਈਆ ਪਾਈਆ ਘਿਓ ਸਭ ਨੂੰ ਮਿਲੇ ਨਾ ਹਰ ਰੋਜ਼, ਕਰਤ ਕਿਰਤ ਮਹਿ ਬਲ ਦੇ ਸੋਏ। ਤੇ ਭਾਈ ਭਗਤੂ ਨੂੰ ਕਹਿਣ ਲੱਗੇ ਵੀ ਉਹ ਕੰਮ ਕਰਦਿਆਂ ਤਾਕਤ ਦੇਵੇਗਾ, ਉਨੀ ਅਸੀਂ ਵੱਧ ਤਾਕਤ ਲਾ ਕੇ ਕੰਮ ਕਰਾਂਗੇ। ਜਦੋਂ ਭਾਈ ਸਾਹਿਬ ਨੇ ਗੱਲ ਸੁਣੀ ਸੁਣੀ ਜਥਾਰਥ ਗਿਰਾ ਅਲਾਈ, ਇਤ ਉਬ ਭਗਤੂ ਦ੍ਰਿਸ਼ਟ ਲਗਾਈ। ਗੱਲ ਸੁਣੀ ਤੇ ਭਾਈ ਭਗਤੂ ਜੀ ਨੇ ਇੱਧਰ ਉੱਧਰ ਨਿਗਾਹ ਮਾਰੀ। ਨਿਕਟ ਜਾਤ ਇੱਕ ਤਹਾਂ ਵਪਾਰੀ, ਲਵਣ ਮਿਰਚ ਗੁੜ ਆਦਿਕ ਧਾਰੀ। ਇੱਕ ਵਪਾਰੀ ਜਾ ਰਿਹਾ ਸੀ ਕੁਝ ਦੂਰੀ ਤੇ, ਜਿੰਨੇ ਲੂਣ ਮਿਰਚ ਮਸਾਲਾ ਗੁੜ ਘਿਓ ਆਦਿਕ ਚੁੱਕਿਆ ਹੋਇਆ ਸੀ, ਵੇਚਦਾ ਫਿਰਦਾ ਸੀ ਵਪਾਰੀ ਤੁਰ ਫਿਰ ਕੇ। ਇੱਕ ਇੱਕ ਕੁੱਪੀ ਕਰ ਮਹਿ ਲੜਕਾਈ, ਭਰੀ ਹੁਤੀ ਘ੍ਰਿਤ ਸੋ ਤਹਿ ਜਾਈ। ਤੇ ਉਹਨੇ ਇੱਕ ਉਹਦੇ ਕੋਲ ਇੱਕ ਘਿਓ ਦਾ ਭਰਿਆ ਭਾਂਡਾ ਸੀ, ਦੇਸੀ ਘਿਓ ਦਾ, ਤੇ ਉਹਦੇ ਵਿੱਚ ਇੱਕ ਕੁੱਪੀ ਲਮਕਾਈ ਹੋਈ ਸੀ ਉਹਨੇ। ਜਿੰਨਾ ਕੋਈ ਮੰਗਦਾ ਸੀ ਨਾ, ਉਹ ਕੁੱਪੀ ਦੀ ਇੱਕ ਮਿਣਤੀ ਸੀ, ਜਿੰਨਾ ਕੋਈ ਮੰਗਦਾ ਸੀ ਤੇ ਉਹ ਉਹਨੂੰ ਦੇ ਦਿੰਦਾ ਸੀ ਕੁੱਪੀ ਭਰ ਕੇ। ਹੁਣ ਭਾਈ ਭਗਤੂ ਪਿਖ ਭਗਤੂ ਤੇ ਨਿਕਟ ਹਕਾਰਾ, ਉਰੇ ਆਓ ਜੇ ਕਰੈ ਵਪਾਰਾ। ਭਾਈ ਭਗਤੂ ਨੇ ਉਹਨੂੰ ਵੇਖਿਆ ਤੇ ਆਵਾਜ਼ ਮਾਰੀ, ਆਪਣੇ ਪਾਸ ਬੁਲਾ ਲਿਆ ਉਸ ਵਪਾਰੀ ਨੂੰ। ਕਹਿੰਦਾ ਆ ਜਾ ਭਾਈ, ਤੇਰੇ ਨਾਲ ਵਪਾਰ ਕਰੀਏ। ਸੁਣਤ ਵਪਾਰੀ ਚੱਲ ਢਿੱਗ ਆਇਓ, ਵੱਖਰ ਆਪਣੇ ਆਪਣਾ ਤਰੇ ਟਕਾਇਓ। ਭਗਤਾਂ ਦੀ ਤਾਂ ਬਾਤ ਹੀ ਵੱਖਰੀ ਹੈ ਹਰ ਕੰਮ ਦੇ ਵਿੱਚ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲੇ। ਭਗਤ ਰਹਿੰਦੇ ਸਰੀਰ ਵਿੱਚ ਨੇ, ਪਰ ਦੁਨੀਆ ਤੋਂ ਬੜੇ ਵੱਖਰੇ ਹੁੰਦੇ ਨੇ। ਆਤਮਿਕ ਮੰਡਲ ਦੇ ਵਿੱਚ ਵਿਚਰਦੇ ਨੇ ਭਗਤ ਲੋਕ, ਸਰੀਰ ਵਿੱਚ ਰਹਿੰਦਿਆਂ ਹੋਇਆਂ।
ਵਪਾਰੀ ਆ ਗਿਆ, ਸਾਰਾ ਸਮਾਨ ਉਹਨੇ ਜ਼ਮੀਨ ਤੇ ਰੱਖਤਾ। ਕਹਿੰਦਾ ਦੱਸੋ ਜੀ ਕੀ ਲੈਣਾ ਆ? ਭਾਈ ਭਗਤੂ ਜੀ ਨੂੰ ਕਹਿਣ ਲੱਗਾ, ਮੈਨੂੰ ਇਹਨਾਂ ਵਸਤੂਆਂ ਦਾ ਮੁੱਲ ਦੇ ਦਿਓ, ਤੁਸੀਂ ਆਪਣਾ ਕੰਮ ਸਾਰੋ, ਦੱਸੋ ਕੀ ਲੈਣਾ ਚਾਹੁੰਦੇ ਹੋ। ਤਬ ਭਗਤੂ ਇਮ ਬਾਕ ਉਚਾਰਾ, ਗੁਰ ਕਾਮੇ ਇਹ ਕਰਤ ਆਹਾਰਾ। ਭਾਈ ਭਗਤੂ ਕਹਿੰਦੇ ਵੀ ਇਹ ਗੁਰੂ ਘਰ ਦੇ ਕਾਮੇ ਨੇ, ਗੁਰੂ ਘਰ ਦਾ ਕੰਮ ਕਰਦੇ ਨੇ। ਇਹ ਕਹਿੰਦੇ ਵੀ ਘਿਓ ਖਾਣਾ ਚਾਹੁੰਦੇ ਆ ਅਸੀਂ, ਤਾਕਤ ਵਧੇਗੀ, ਇਸ ਲਈ ਤੁਸੀਂ ਘਿਓ ਦਿਓ ਇਹਨਾਂ ਨੂੰ, ਜਿੰਨਾ ਜਿੰਨਾ ਮੰਗਦੇ ਨੇ ਪਾ ਦਿਓ ਇਹਨਾਂ ਦੇ ਭਾਂਡਿਆਂ ਵਿੱਚ। ਤਬ ਕੁੱਪੀ ਧੀ ਧਰ ਦੀਨ ਅਗਾਰੀ, ਇੱਕ ਇੱਕ ਪਲੀ ਭਰੀ ਕਰ ਧਾਰੀ। ਤੇ ਉਹ ਨਾ ਜੀ ਉਹ ਭਾਂਡਾ ਸੀ ਨਾ ਜਿਹੜਾ ਘਿਓ ਵਾਲਾ, ਉਹਦੇ ਵਿੱਚ ਇੱਕ ਛੋਟੇ ਜੀ ਕੁੱਪੀ ਰੱਖੀ ਹੋਈ ਸੀ। ਉਹ ਭਰ ਭਰ ਕੇ ਸਾਰਿਆਂ ਨੂੰ ਪਾਈ। ਤੇ ਜਿਹੜੇ ਭਾਂਡੇ ਵਿੱਚ ਘਿਓ ਸੀ ਨਾ, ਉਹ ਥੋੜਾ ਰਹਿ ਗਿਆ। ਜਿਹੜੇ ਭਾਂਡੇ ਚੋਂ ਭਰ ਭਰ ਕੇ ਕੁੱਪੀਆਂ ਪਾਉਂਦਾ ਸੀ ਨਾ, ਉਹਦੇ ਚੋਂ ਘਿਓ ਕਾਫੀ ਲੱਗ ਗਿਆ, ਕਿਉਂਕਿ ਕਾਮੇ ਕਾਮੇ ਕਾਫੀ ਲੱਗੇ ਹੋਏ ਸੀ ਖੇਤ ਵਿੱਚ। ਸਾਰਿਆਂ ਨੂੰ ਉਹ ਕੁੱਪੀ ਭਰ ਭਰ ਕੇ ਜਦੋਂ ਪਾਈ ਤੇ ਘਿਓ ਕਾਫੀ ਉਹਦਾ ਲੱਗ ਗਿਆ ਉੱਥੇ, ਥੋੜਾ ਜਿਹਾ ਘਿਓ ਰਹਿ ਗਿਆ। ਸੌਦਾ ਆਜ ਵੇਚ ਮੈਂ ਆਊਂ, ਅਗਲੇ ਦਿਵਸ ਮੋਲ ਮੈਂ ਪਾਊਂ। ਤੇ ਉਹ ਵਪਾਰੀ ਕਹਿਣ ਲੱਗਾ ਭਾਈ ਸਾਹਿਬ ਨੂੰ, ਕਹਿੰਦਾ ਵੀ ਬਾਕੀ ਸੌਦਾ ਮੈਂ ਅੱਗੇ ਵੇਚ ਆਵਾਂ, ਕੱਲ ਨੂੰ ਪੈਸੇ ਲੈ ਲਵਾਂਗੇ। ਵਪਾਰੀ ਕਹਿੰਦਾ। ਸੰਧਿਆ ਲੱਗ ਫਿਰ ਕਹਿ ਘਰ ਗਇਓ, ਕਿਲਕ ਭੀਤ ਮੈਂ ਸੌ ਲੱਖ ਲਇਓ। ਸ਼ਾਮਾਂ ਪਈਆਂ, ਵਪਾਰੀ ਆਪਣੇ ਘਰੇ ਪਹੁੰਚਿਆ ਸੌਦਾ ਵੇਚ ਕੇ। ਤੇ ਆਪਣੇ ਘਰਾਂ 'ਚ ਕਿੱਲੀਆਂ ਹੁੰਦੀਆਂ ਸੀ, ਕਿੱਲੀ ਤੇ ਉਹਨੇ ਆਪਣਾ ਸੌਦਾ ਪਾਣੀ ਲਟਕਾਤਾ, ਜਿਹੜਾ ਕੋਈ ਬਚਿਆ ਸੀ ਬਾਕੀ ਸਮਾਨ ਟੰਗ ਦਿੱਤਾ। ਕੁੱਪੀ ਤਾਹੇ ਸਾਥ ਲੜਕਾਈ, ਚਿੱਤ ਮੈਂ ਇਮ ਵਿਚਾਰ ਠਹਿਰਾਈ। ਤੇ ਉਹ ਨਾ ਜਿਹੜੀ ਕੁੱਪੀ ਸੀ ਘਿਓ ਵਾਲੀ, ਭਾਂਡਾ ਸੀ ਘਿਓ ਵਾਲਾ ਜਿਹੜਾ, ਉਹ ਵੀ ਉੱਥੇ ਲਟਕਾ ਦਿੱਤਾ। ਕਹਿੰਦਾ ਵੀ ਸਵੇਰੇ ਜਿਹੜਾ ਆ ਮੈਂ ਇਹਦੇ ਚ ਤੋਲ ਕੇ ਘਿਓ ਪਾਵਾਂਗਾ, ਕਿੰਨਾ ਪੈਂਦਾ ਆ, ਜਿਹੜਾ ਜਿੰਨਾ ਪਵੇਗਾ ਮੈਂ ਉਹਨੇ ਪੈਸੇ ਭਾਈ ਸਾਹਿਬ ਤੋਂ ਲੈ ਲਵਾਂਗਾ, ਭਾਈ ਭਗਤੂ ਤੋਂ। ਸਵੇਰੇ ਉੱਠ ਕੇ ਕਹਿੰਦਾ ਵੀ ਮੈਂ ਉਹਨਾਂ ਇਹਦੇ ਚ ਤੋਲ ਕੇ ਘਿਓ ਪਾਵਾਂਗਾ, ਜਿੰਨਾ ਪੈ ਗਿਆ ਉਹਨੇ ਪੈਸੇ ਲਵਾਂਗਾ। ਇਮ ਗਿਨ ਮਨ ਮੈਂ ਸੁਪਤਿਓ ਰਾਤੀ, ਇਦਾਂ ਕਹਿ ਕੇ ਰਾਤ ਨੂੰ ਸੌਂ ਗਿਆ। ਸਵੇਰੇ ਉੱਠਿਆ, ਜਦੋਂ ਉਹ ਭਾਂਡੇ ਨੂੰ ਲਾਹਿਆ ਨਾ ਥੱਲੇ ਜਿਹਦੇ ਚ ਘਿਓ ਸੀ, ਤੇ ਉਹਦਾ ਮੂੰਹ ਖੋਲ ਕੇ ਵੇਖਿਆ ਜਦੋਂ ਇਹਨੇ, ਉਹ ਭਾਂਡਾ ਤਾਂ ਖਾਲੀ ਹੋ ਗਿਆ ਸੀ, ਥੋੜਾ ਜਿਹਾ ਘਿਓ ਉਹਦੇ ਚ ਬਾਕੀ ਰਹਿ ਗਿਆ ਸੀ, ਬਾਕੀ ਸਾਰਾ ਭਾਈ ਭਗਤੂ ਤੇ ਉੱਥੇ ਕਾਮਿਆਂ ਨੂੰ ਵਰਤਾ ਦਿੱਤਾ। ਉਹ ਜਦੋਂ ਭਾਂਡਾ ਉਤਾਰ ਕੇ ਤੇ ਲਾਹ ਕੇ ਵੇਖਿਆ ਨਾ, ਤੇ ਉਹ ਭਾਂਡਾ ਘਿਓ ਨਾਲ ਭਰਿਆ ਪਿਆ, ਜਿਵੇਂ ਘਰੋਂ ਲੈ ਕੇ ਗਿਆ ਸੀ ਨਾ ਭਰ ਕੇ, ਉਸੇ ਤਰ੍ਹਾਂ ਹੀ ਹੁਣ ਵੀ ਉਹ ਭਰਿਆ ਪਿਆ। ਬੜਾ ਹੈਰਾਨ ਹੋਇਆ। ਤਿਤਕ ਭਰੀ ਮੁਖ ਲਉ ਤਿਨ ਹੇਰੀ, ਰਹੀ ਬੁੱਧ ਬਿਸਮਾਏ ਬਡੇਰੀ। ਕਹਿੰਦਾ ਵੀ ਜਿੰਨਾ ਗੁਰੂ ਕੇ ਸਿੱਖਾਂ ਨੂੰ ਦੇਣ ਤੋਂ ਪਹਿਲਾਂ ਘਿਓ ਸੀ ਭਾਂਡੇ ਵਿੱਚ, ਓਨਾ ਘਿਓ ਹੀ ਹੋਣਾ। ਬੜਾ ਕਮਾਲ ਹੈ। ਕਹਿੰਦਾ ਮੂੰਹ ਤੱਕ ਭਰੀ ਹੋਈ ਹੈ। ਵਾਰ-ਵਾਰ ਵੇਖਦਾ ਆ, ਅੱਖਾਂ ਵੀ ਮਲਦਾ ਕਿਤੇ ਭੁਲੇਖਾ ਨਾ ਪੈਂਦਾ ਹੋਵੇ, ਪਰ ਬੁੱਧੀ ਬੜੀ ਹੈਰਾਨ ਹੋ ਗਈ। ਇਹ ਕਿਆ ਭਇਓ ਨਾ ਜਾਣਿਓ ਜਾਏ, ਤਹਾਂ ਘ੍ਰਿਤ ਲੀਨੋ ਤਿਨ ਖਾਏ। ਕਹਿੰਦਾ ਇਹ ਕੀ ਹੋਇਆ, ਜਾਣਿਆ ਨਹੀਂ ਜਾਂਦਾ। ਉੱਥੇ ਉਹਨਾਂ ਨੇ ਘਿਓ ਖਾਧਾ ਵੀ ਸੀ, ਘਿਓ ਤਾਂ ਬਿਲਕੁਲ ਥੋੜਾ ਜਿਹਾ ਰਹਿ ਗਿਆ ਸੀ ਭਾਂਡੇ ਵਿੱਚ, ਉਹ ਮੈਂ ਲੈ ਆਇਆ, ਪਰ ਹੁਣ ਵੇਖਦਾ ਆ ਓਨੇ ਦਾ ਓਨਾ ਹੀ ਹੈ। ਰਹਿਓ ਵਿਚਾਰਤ ਕੇਤਕ ਸਮੋ, ਲਖਿਓ ਪ੍ਰਤਾਪ ਕਰਤ ਭਾ ਨਮੋ। ਵਿਚਾਰ ਕਰਦਾ ਰਿਹਾ ਕਰਦਾ ਰਿਹਾ, ਫਿਰ ਮਨ ਵਿੱਚ ਵਿਚਾਰ ਆਈ ਵੀ ਜਿਹੜਾ ਭਗਤੂ ਹੈ ਨਾ, ਉਹ ਜਿਹੜਾ ਬੰਦਾ ਆ ਉਹ ਉਹ ਆਮ ਬੰਦਾ ਨਹੀਂ, ਉਹ ਕੋਈ ਗੁਰੂ ਸਾਹਿਬ ਦੀ ਭਗਤੀ ਕਮਾਈ ਵਾਲਾ ਪੁਰਸ਼ ਹੈ, ਇਹ ਸਾਰੀ ਉਹਦੀ ਖੇਡ ਹੈ। ਭਗਤੂ ਜੀ ਦੇ ਪ੍ਰਤਾਪ ਨੂੰ ਸਮਝਿਆ ਤੇ ਇਹ ਵਪਾਰੀ ਗਿਆ ਭਾਈ ਭਗਤੂ ਦੇ ਕੋਲ ਤੇ ਜਾ ਕੇ ਚਰਨ ਪਕੜੇ ਭਾਈ ਭਗਤੂ ਦੇ, ਬੇਨਤੀ ਕੀਤੀ, ਮੈਂ ਰਾਵਰ ਕੀ ਸ਼ਰਨ ਪਹੁੰਚਾ, ਤੁਮ ਗਹੀਰ ਆਸੈ ਆਛੈ ਮਤ ਉੱਚਾ। ਕਹਿੰਦਾ ਮੈਂ ਆਪ ਜੀ ਦੀ ਸ਼ਰਨ ਆਇਆ ਆ। ਭਾਈ ਭਗਤੂ ਜੀ ਨੂੰ ਕਹਿਣ ਲੱਗਾ, ਤੁਸੀਂ ਬੜੀ ਉੱਚੀ ਮੱਤ ਵਾਲੇ ਹੋ, ਬੜੀ ਕਮਾਈ ਵਾਲੇ ਹੋ ਤੁਸੀਂ। ਅਨੁਰਾਗਿਓ ਮੈਂ ਤਿਆਗਿਓ ਨਾਹੀ, ਕਰੋ ਸਿੱਖ ਰਾਖੋ ਨਿਜ ਪਾਹੀ। ਮੈਨੂੰ ਤੁਹਾਡੇ ਨਾਲ ਪ੍ਰੇਮ ਹੋ ਗਿਆ। ਭਾਈ ਭਗਤੂ ਜੀ ਨੂੰ ਕਹਿਣ ਲੱਗਾ, ਗੁਰਸਿੱਖਾਂ ਦਾ ਪ੍ਰੇਮ, ਕਿਉਂਕਿ ਪ੍ਰੇਮ ਸ਼ਬਦ ਹੈ ਜਿਹੜਾ ਇਹ ਬਹੁਤ ਵੱਡਾ ਆ। ਪ੍ਰੇਮ ਸ਼ਬਦ ਵਿੱਚ ਹੀ ਸਾਰਾ ਕੁਝ ਆ ਜਾਂਦਾ ਆ। ਗੁਰੂ ਨਾਲ ਸਿੱਖ ਦਾ ਪ੍ਰੇਮ ਹੈ, ਮਾਂ ਦਾ ਪੁੱਤ ਨਾਲ ਪ੍ਰੇਮ ਹੈ, ਪਤੀ ਪਤਨੀ ਦਾ ਪ੍ਰੇਮ ਹੈ, ਭਰਾਵਾਂ ਦਾ ਪ੍ਰੇਮ ਹੈ। ਹੁਣ ਉਸ ਵਪਾਰੀ ਦਾ ਗੁਰੂ ਕੇ ਸਿੱਖ ਭਾਈ ਭਗਤੂ ਨਾਲ ਪ੍ਰੇਮ ਬਣ ਗਿਆ।
ਪ੍ਰੇਮ ਜਿਹੜਾ ਆ ਇਹ ਵੱਖੋ ਵੱਖ ਤਰ੍ਹਾਂ ਦਾ ਹੁੰਦਾ ਆ, ਭਾਵ ਸ਼ਬਦ ਪ੍ਰੇਮ ਹੀ ਵਰਤਿਆ ਜਾਣਾ ਆ ਸਾਰਿਆਂ ਲਈ, ਪਰ ਸਭ ਦੀ ਜਿਹੜੀ ਹੈ ਸਟੇਜ ਵੱਖੋ ਵੱਖਰੀ ਹੈ। ਸਭ ਤੋਂ ਪਵਿੱਤਰ ਪ੍ਰੇਮ ਹੈ ਗੁਰਸਿੱਖਾਂ ਨਾਲ ਬਣ ਜੇ, ਗੁਰੂ ਨਾਲ ਬਣ ਜਾਵੇ। ਸਭ ਤੋਂ ਪਵਿੱਤਰ ਪ੍ਰੇਮ ਹੈ ਜਿਹੜਾ, ਇਹ ਪ੍ਰੇਮ ਬਹੁਤ ਚੰਗਾ ਆ, ਮਾੜਾ ਨਹੀਂ ਹੈ। ਭਗਤਾਂ ਨਾਲ ਪ੍ਰੇਮ ਬਣ ਜੇ, ਬੰਦਗੀ ਵਾਲਿਆਂ ਨਾਲ ਬਣ ਜੇ, ਗੁਰੂ ਨਾਲ ਬਣ ਜੇ। ਦੁਨਿਆਵੀ ਪ੍ਰੇਮ ਤਾਂ ਬੰਧਨ ਬੰਧਨਾਂ ਦਾ ਕਾਰਨ ਹੈ, ਬੰਧਨ ਪੈਂਦੇ ਨੇ ਦੁਨਿਆਵੀ ਪ੍ਰੇਮ ਦੇ ਕਰਕੇ ਤਾਂ। ਪਰ ਜਿਹੜਾ ਭਗਤਾਂ ਨਾਲ, ਜਪਣ ਵਾਲਿਆਂ ਨਾਲ ਪ੍ਰੇਮ ਹੈ ਜਾਂ ਗੁਰੂ ਨਾਲ ਪ੍ਰੇਮ ਹੈ, ਇਹ ਬੰਧਨ ਕੱਟ ਦਿੰਦਾ ਆ, ਜਨਮਾਂ ਜਨਮਾਂਤਰਾਂ ਦੀ ਮੈਲ ਧੋ ਦਿੰਦਾ ਆ। ਇਹਨੂੰ ਵਿਦਵਾਨ ਇਸ਼ਕ ਹਕੀਕੀ ਕਹਿੰਦੇ ਨੇ। ਦੁਨੀਆ ਦਾ ਦੁਨੀਆ ਨਾਲ ਪ੍ਰੇਮ ਹੈ, ਉਹਨੂੰ ਕਹਿੰਦੇ ਇਸ਼ਕ ਮਜਾਜੀ, ਝੂਠਾ ਆ, ਨਾਸ਼ਮਾਨ ਹੈ। ਜਿਨ੍ਹਾਂ ਦਾ ਭਗਤਾਂ ਗੁਰਸਿੱਖਾਂ ਨਾਲ, ਬੰਦਗੀ ਵਾਲਿਆਂ ਨਾਲ ਪ੍ਰੇਮ ਹੈ, ਗੁਰੂ ਨਾਲ ਪ੍ਰੇਮ ਹੈ, ਉਹ ਹੈ ਇਸ਼ਕ ਹਕੀਕੀ। ਉਹ ਪ੍ਰੇਮ ਬਹੁਤ ਚੰਗਾ ਹੈ। ਕਹਿੰਦਾ ਮੈਨੂੰ ਆਪਣਾ ਸਿੱਖ ਬਣਾਓ। ਵਪਾਰੀ ਕਹਿਣ ਲੱਗਾ ਭਾਈ ਭਗਤੂ ਨੂੰ। ਸੁਣ ਕਰ ਭਗਤੂ ਬਾਕ ਉਚਾਰਾ, ਸ਼੍ਰੀ ਸਤਿਗੁਰ ਹੈ ਪੁਰਖ ਅਦਾਰਾ। ਜਿਹੜੇ ਆਪਾਂ ਅੱਗੇ ਵੀ ਬੇਨਤੀ ਕਰਦੇ ਹਾਂ, ਜਿਹੜੇ ਨਾਮ ਕਮਾਈ ਵਾਲੇ ਗੁਰਸਿੱਖ ਹੋਏ ਨੇ, ਉਹ ਹਮੇਸ਼ਾ ਗੁਰੂ ਨਾਲ ਜੋੜਦੇ ਨੇ, ਬਾਣੀ ਨਾਲ ਜੋੜਦੇ ਨੇ, ਨਾਮ ਨਾਲ ਜੋੜਦੇ ਨੇ। ਦੁਨੀਆ 'ਚ ਅਸਲੀਅਤ ਕਦੇ ਖਤਮ ਨਹੀਂ ਹੁੰਦੀ। ਠੀਕ ਹੈ, ਨਕਲ ਬਹੁਤ ਵੱਧ ਜਾਂਦੀ ਹੈ, ਪਰ ਅਸਲ ਕਦੇ ਖਤਮ ਨਹੀਂ ਹੁੰਦੀ। ਇਸ ਲਈ ਜਿਹੜੇ ਜੀਵਨ ਵਾਲੇ ਗੁਰਸਿੱਖ ਨੇ ਨਾ, ਭਗਤ ਲੋਕ ਨਾਮ ਜਪਣ ਵਾਲੇ ਨੇ, ਉਹ ਗੁਰੂ ਘਰ ਨਾਲ ਜੋੜਦੇ ਨੇ। ਉਹ ਤੁਹਾਨੂੰ ਕਹਿਣਗੇ ਨਿਤਨੇਮ ਕਰਿਆ ਕਰ ਭਾਈ, ਬਾਣੀ ਪੜ੍ਹਿਆ ਕਰ, ਦਸਵੰਧ ਕੱਢਿਆ ਕਰ, ਸਿਮਰਨ ਕਰਿਆ ਕਰ, ਉਹ ਐ ਕਹਿਣਗੇ। ਇਸ ਲਈ ਉਹਦੇ ਨਾਲ ਜੁੜਨਾ ਤਾਂ ਚੰਗਾ ਆ ਕਿਉਂਕਿ ਉਹਨੇ ਗੁਰੂ ਨਾਲ ਜੋੜਨਾ ਆ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਉਹਨੇ ਆਪ ਨਾਮ ਜਪਣਾ ਤੇ ਬਾਕੀਆਂ ਨੂੰ ਜਿਨ੍ਹਾਂ ਨੇ ਉਹਦੀ ਸੰਗਤ ਕਰਨੀ, ਉਹਨੂੰ ਉਹਨਾਂ ਨੂੰ ਵੀ ਉਹਨੇ ਨਾਮ ਨਾਲ ਜੋੜਨਾ ਆ। ਭਾਈ ਭਗਤੂ ਕਹਿੰਦਾ ਕਹਿੰਦਾ ਭਾਈ ਅਸੀਂ ਕੌਣ ਆ? ਸਭ ਤੋਂ ਉੱਚੇ ਤਾਂ ਗੁਰੂ ਸਤਿਗੁਰੂ ਨੇ, ਸਭ ਤੋਂ ਉੱਤਮ ਪੁਰਖ ਤਾਂ ਸਤਿਗੁਰੂ ਨੇ। ਉਹ ਰਾਜਿਆਂ ਦੇ ਰਾਜੇ ਨੇ ਮਹਾਰਾਜ। ਤਿੰਨ ਕੇ ਹਮ ਸਮਾਨ ਪ੍ਰਧਾਨ, ਸਮ ਸੈਨਪ ਕੇ ਸੁਪੱਟ ਮਹਾਨ। ਅਸੀਂ ਤਾਂ ਉਹਨਾਂ ਦੇ ਮੰਤਰੀ ਆ, ਮਹਾਰਾਜੇ ਤਾਂ ਉਹ ਨੇ। ਭਾਈ ਭਗਤੂ ਕਹਿਣ ਲੱਗਾ।
ਉਹ ਤਾਂ ਮਹਾਨ ਸੂਰਮਿਆਂ ਦੇ ਸੈਨਾਪਤੀ ਵਾਂਗ ਨੇ। ਸਿੱਖ ਬਣਾਉਣਾ ਸਤਿਗੁਰੂ ਵਾਸਤੇ ਯੋਗ ਹੈ। ਉਹੀ ਤੈਨੂੰ ਸਿੱਖ ਬਣਾ ਕੇ ਤੇਰਾ ਆਧਾਰ ਕਰਨਗੇ। ਜਾਹੋ ਸ਼ਰਨ ਅਬ ਸ਼੍ਰੀ ਹਰਿ ਰਾਏ, ਕਰੈ ਮੋਖ ਨਿਜ ਦਾਸ ਬਣਾਏ। ਜਾਓ, ਜੇ ਚਰਨ ਪਕੜੇ ਪਕੜਨੇ ਹਨ ਤਾਂ ਗੁਰੂ ਹਰਿਰਾਇ ਸਾਹਿਬ ਦੇ ਚਰਨ ਪਕੜੋ ਜਾ ਕੇ, ਆਪਣਾ ਸੇਵਕ ਬਣਾ ਕੇ ਤੇਰਾ ਕਲਿਆਣ ਕਰ ਦੇਣਗੇ। ਸੁਣ ਕਰ ਜੋਰਤ ਬਾਕ ਬਖਾਨਾ, ਮੈਂ ਅਬ ਇੱਕ ਰਾਵਰ ਕੋ ਜਾਣਾ। ਇਹ ਸੁਣ ਕੇ ਵਪਾਰੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਮੈਂ ਤਾਂ ਮਹਾਰਾਜ ਨੂੰ ਜਾਣਦਾ ਹੀ ਨਹੀਂ, ਕੌਣ ਆ? ਮੈਂ ਤਾਂ ਤੁਹਾਨੂੰ ਜਾਣਦਾ ਆ। ਸਤਿਗੁਰ ਨਿਕਟ ਚਲੋ ਲੈ ਸਾਥ, ਧਰੋ ਚਰਨ ਕਮਲਨ ਪਰਮਾਤ। ਇਸ ਲਈ ਸਤਿਗੁਰੂ ਦੇ ਕੋਲੇ ਮੈਨੂੰ ਲੈ ਕੇ ਚੱਲੋ ਤੁਸੀਂ। ਵਪਾਰੀ ਕਹਿਣ ਲੱਗਾ, ਮੈਨੂੰ ਲੈ ਕੇ ਚੱਲੋ ਤੁਸੀਂ ਗੁਰੂ ਮਹਾਰਾਜ ਦੇ ਕੋਲੇ, ਮੈਂ ਜਾ ਕੇ ਮੱਥਾ ਟੇਕਾਂਗਾ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਮੈਨੂੰ ਸਿੱਖ ਬਣਾਉਣ। ਭਇਓ ਦਿਆਲ ਭਗਤੂ ਤਿਸ ਕਾਲ, ਲੈ ਕਰ ਚੱਲਿਓ ਆਪਣੇ ਨਾਲ। ਉਸ ਸਮੇਂ ਭਾਈ ਭਗਤੂ ਵਪਾਰੀ ਨੂੰ ਨਾਲ ਲੈ ਕੇ ਚੱਲ ਪਏ ਸਤਿਗੁਰਾਂ ਦੇ ਕੋਲੇ, ਜਿੱਥੇ ਮਹਾਰਾਜ ਸਤਵੇਂ ਪਾਤਸ਼ਾਹ ਜੀ ਬਿਰਾਜ ਰਹੇ ਨੇ। ਬਹਿਸ ਬਦਨ ਤੇ ਗੁਰੂ ਉਚਾਰੀ। ਸਤਿਗੁਰਾਂ ਨੇ ਵੇਖ ਕੇ ਇਹਨਾਂ ਨੇ ਜਾ ਕੇ ਮਹਾਰਾਜ ਨੂੰ ਮੱਥਾ ਟੇਕਿਆ, ਬੈਠ ਗਏ। ਗੁਰੂ ਹਰਿਰਾਇ ਸਾਹਿਬ ਜੀ ਨੂੰ ਮੱਥਾ ਟੇਕ ਕੇ ਬਹਿ ਗਏ ਭਾਈ ਭਗਤੂ ਤੇ ਉਹ ਵਪਾਰੀ। ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਭਾਈ ਪਰਉਪਕਾਰੀ ਜੀ, ਕਿਹਨੂੰ ਨਾਲ ਲੈ ਕੇ ਆਏ ਹੋ? ਭਾਈ ਭਗਤੂ ਨੂੰ ਕਹਿਣ ਲੱਗੇ, ਭਾਈ ਪਰਉਪਕਾਰੀ ਜੀ। ਪਰਉਪਕਾਰੀ ਕਿਉਂਕਿ ਗੁਰਸਿੱਖ ਹਮੇਸ਼ਾ ਦੂਸਰੇ ਦਾ ਭਲਾ ਲੋਚਦਾ ਹੈ, ਪਰਉਪਕਾਰ ਕਰਦਾ ਹੈ ਗੁਰਸਿੱਖ ਹਮੇਸ਼ਾ। ਕਿਹਨੂੰ ਨਾਲ ਲਿਆਏ ਹੋ? ਤੇ ਵੇਖੋ ਫਿਰ ਬੇਨਤੀ, ਭਗਤ ਬਹੁਤ ਨਿਮਾਣਾ ਬਣ ਕੇ ਰਹਿੰਦਾ, ਇਹ ਨਹੀਂ ਭਗਤ ਕੋਲੇ ਤਾਕਤ ਨਹੀਂ ਹੈ, ਉਹਨੂੰ ਉਪਦੇਸ਼ ਦੇ ਸਕਦਾ ਆ, ਨਾਮ ਦ੍ਰਿੜ ਕਰਵਾ ਸਕਦਾ ਆ, ਪਰ ਫਿਰ ਵੀ ਉਹ ਸਤਿਗੁਰੂ ਤੋਂ ਬਾਹਰੀ ਹੋ ਕੇ ਕਦੇ ਕੰਮ ਨਹੀਂ ਕਰਦੇ। ਤੇ ਭਾਈ ਸਾਹਿਬ ਨੂੰ ਕਹਿਣ ਲੱਗੇ ਗੁਰੂ ਹਰਿਰਾਇ ਸਾਹਿਬ ਕਹਿੰਦੇ, ਇਹਨਾਂ ਨੂੰ ਨਾਮ ਦੀ ਨਾਮ ਨਾਲ ਜੋੜ ਦੇਣਾ ਸੀ ਤੁਸੀਂ, ਸਾਡੇ ਕੋਲੇ ਕਿਉਂ ਲੈ ਆਏ ਹੋ? ਤੁਹਾਡੇ ਕੋਲੇ ਵੀ ਤਾਕਤ ਹੈ, ਸ਼ਬਦ ਦੀ ਇਹਨੂੰ ਰੰਗਤ ਚਾੜ ਦੇਣੀ ਸੀ। ਤਬ ਭਗਤੂ ਕਰ ਬੰਦ ਬਖਾਨਾ। ਭਗਤੂ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜਿੱਥੇ ਚੰਦ ਹੋਵੇ ਨਾ, ਉੱਥੇ ਤਾਰਿਆਂ ਦੀ ਕੋਈ ਕੀਮਤ ਨਹੀਂ ਹੁੰਦੀ। ਮਤਲਬ ਉੱਥੇ ਤਾਰੇ ਦੀ ਕੀ ਮਜਾਲ ਹੈ ਪ੍ਰਕਾਸ਼ ਕਰ ਜੇ ਜਿੱਥੇ ਚੰਦਰਮਾ ਹੋਵੇ। ਜਦੋਂ ਤੁਸੀਂ ਬੈਠੇ ਹੋ ਤੇ ਸਾਨੂੰ ਕੀ ਲੋੜ ਹੈ ਤੁਹਾਡੇ ਤੋਂ ਅੱਗੇ ਹੋ ਕੇ ਕੰਮ ਕਰਨ ਦੀ।
ਇਸ ਲਈ ਮਹਾਰਾਜ ਇਹਨੂੰ ਚਰਨਾਮ੍ਰਿਤ ਦੇ ਕੇ ਸਿੱਖ ਬਣਾਵੋ, ਗੁਰਮਤਿ ਦਾ ਉਪਦੇਸ਼ ਦੇ ਕੇ ਨਿਹਾਲ ਕਰੋ। ਇਹ ਤੁਹਾਡਾ ਸ਼ਰਧਾਲੂ ਹੋ ਕੇ ਚੱਲ ਕੇ ਆਇਆ ਹੈ, ਇਹਨੂੰ ਨਿਹਾਲ ਕਰੋ। ਤਬ ਸਤਿਗੁਰ ਅਨਵਾਏ ਸੋ ਜਲ ਕੋ, ਮਹਾਰਾਜ ਨੇ ਜਲ ਮੰਗਵਾਇਆ, ਚਰਨ ਕਮਲਾਂ ਨੂੰ ਧੋਤਾ, ਕਿਉਂਕਿ ਪਹਿਲਾਂ ਚਰਨ ਅੰਮ੍ਰਿਤ ਸੀ, ਚਰਨ ਪਾਹੁਲ। ਤੇ ਭਾਈ ਉਸ ਵਪਾਰੀ ਨੂੰ ਜਿਹੜਾ ਆ ਉਹ ਛਕਾਇਆ। ਬੋਲਿਓ ਸੁਣੀਐ ਕਰਨਾ ਧਾਮ, ਪਿਤ ਰਾਖਿਓ ਮਮ ਸੰਗਤ ਨਾਮ। ਮਹਾਰਾਜ ਕਹਿਣ ਲੱਗੇ ਤੇਰਾ ਨਾਮ ਕੀ ਹੈ? ਤੇ ਉਹ ਅੱਗੋਂ ਬੋਲਿਆ, ਕਹਿੰਦਾ ਮਹਾਰਾਜ ਮੇਰਾ ਨਾਮ ਮੇਰੇ ਪਿਤਾ ਜੀ ਨੇ ਰੱਖਿਆ ਸੰਗਤ। ਲਵਣ ਕਰਧਾਜ ਅਠਾਵਨ ਕਰੋ, ਇੱਕ ਦੋਇ ਗ੍ਰਾਮਣ ਫੇਰਾ ਫਿਰੋ। ਮਹਾਰਾਜ ਮੈਂ ਵਪਾਰੀ ਹਾਂ ਤੇ ਮੈਂ ਖੰਡ ਆ, ਮੈਂ ਘਿਓ ਗੁੜ ਮਿਰਚ ਮਸਾਲਾ ਆਦਿਕ ਸਮਾਨ ਹੈ ਜਿਹੜਾ ਫੇਰੀ ਲਾ ਕੇ ਵੇਚਦਾ ਆ, ਤੇ ਇੱਕ ਦੋ ਪਿੰਡਾਂ 'ਚ ਮੈਂ ਫੇਰੀ ਲਾਉਣਾ ਆ, ਇਦਾਂ ਮੇਰੀ ਰੋਜੀ ਰੋਟੀ ਚੱਲਦੀ ਹੈ, ਇਦਾਂ ਮੈਂ ਉਮਰ ਬਤੀਤ ਕੀਤੀ ਹੈ। ਇਹ ਸੁਣ ਕੇ ਬੋਲੇ ਸਤਿਗੁਰੂ, ਸੁਣ ਬੋਲੇ ਸਤਿਗੁਰ ਹਰਿ ਰਾਏ, ਅਬ ਤੇ ਹੋਏ ਫੇਰੂ ਤੁਮ ਨਾਏ। ਮਹਾਰਾਜ ਕਹਿੰਦੇ ਅੱਜ ਤੋਂ ਬਾਅਦ ਤੇਰਾ ਨਾਮ ਹੈ ਭਾਈ ਫੇਰੂ, ਭਾਈ ਫੇਰੂ ਤੇਰਾ ਨਾਮ ਹੈ। ਫੇਰਾ ਕਰਤ ਮਿਲਿਓ ਹਰ ਜਨ ਕੋ, ਫਿਰਦਿਆਂ ਫਿਰਦਿਆਂ ਤੂੰ ਮਿਲਿਆ ਆ ਗੁਰਸਿੱਖ ਨੂੰ, ਰੱਬੀ ਪਿਆਰੇ ਨੂੰ ਤੂੰ ਫੇਰਾ ਫਿਰਦਾ ਫਿਰਦਾ ਮਿਲਿਆ ਆ, ਸ਼ੁੱਧ ਮਨ ਕਰਕੇ ਸ਼ਰਨੀ ਪਿਆ ਆ, ਹੁਣ ਤੇਰਾ ਨਾਮ ਹੈ ਫੇਰੂ। ਅੱਜ ਤੋਂ ਬਾਅਦ ਸਾਰੇ ਕੰਮ ਛੱਡ ਕੇ ਲੰਗਰ ਚਲਾਵੋ ਤੇ ਪਰਮੇਸ਼ਰ ਦੇ ਗੁਣਾਂ ਨੂੰ ਗਾਓ, ਪ੍ਰਮਾਤਮਾ ਦਾ ਨਾਮ ਜਪੋ ਤੇ ਲੰਗਰ ਚਲਾਵੋ। ਤੇ ਪਰ ਭਗਤੂ ਕੋ ਉਪਕਾਰ, ਇਨ ਕੇ ਪਗ ਪਰ ਸਿਰ ਕੋ ਧਾਰ। ਤੇਰੇ ਉੱਤੇ ਭਾਈ ਭਗਤੂ ਨੇ ਪਰਉਪਕਾਰ ਕੀਤਾ। ਮਹਾਰਾਜ ਕਹਿੰਦੇ ਇਹਨਾਂ ਦੇ ਚਰਨਾਂ ਤੇ ਆਪਣਾ ਸਿਰ ਝੁਕਾਓ, ਇਹਨਾਂ ਦੇ ਚਰਨਾਂ ਤੇ ਵੀ ਮੱਥਾ ਟੇਕੋ। ਜੋ ਚੇਲੇ ਤੁਮ ਬਣੈ ਵਿਸ਼ੇਸ਼, ਸੋ ਮਾਨੈ ਇਸ ਬੰਸ ਹਮੇਸ਼। ਜਿਹੜੇ ਤੇਰੇ ਚੇਲੇ ਬਣਨਗੇ ਨਾ, ਵੇਖੋ ਕਿਵੇਂ ਸਤਿਗੁਰੂ ਸਿੱਖਾਂ ਦੀ ਪੂਜਾ ਕਰਵਾਉਂਦਾ ਆ, ਜਿਹੜਾ ਆਪਾਂ ਕਈ ਵਾਰ ਜ਼ਿਕਰ ਕਰਦੇ ਆ, ਕਮਾਈ ਵਾਲਿਆਂ ਦੀ ਪੂਜਾ ਅੱਜ ਵੀ ਹੁੰਦੀ ਹੈ। ਭਾਈ ਆਪਾਂ ਕਿੰਨੀ ਵਾਰੀ ਜ਼ਿਕਰ ਕੀਤਾ ਭਾਈ ਬਹਿਲੋ, ਹੁਣ ਆਪਾਂ ਨਾਮ ਲੈਂਦੇ ਆ ਭਾਈ ਮੰਝ, ਇਹ ਆਪਾਂ ਨਾਮ ਲੈਂਦੇ ਆ ਬਾਬਾ ਬਿਧੀ ਚੰਦ ਜੀ, ਬਾਬਾ ਬੁੱਢਾ ਸਾਹਿਬ ਜੀ, ਇਹ ਸਾਰੇ ਗੁਰਸਿੱਖ ਹੀ ਨੇ, ਇਹਨਾਂ ਦਾ ਨਾਮ ਲੈਂਦੇ ਆ, ਇਹਨਾਂ ਅੱਗੇ ਸੀਸ ਝੁਕਾਉਂਦੇ ਆ। ਇਦਾਂ ਦੇ ਬੇਅੰਤ ਹੋਰ ਨੇ ਕਮਾਈ ਵਾਲੇ ਜਿਨ੍ਹਾਂ ਦੀ ਪੂਜਾ ਸਤਿਗੁਰੂ ਦੁਨੀਆ ਤੋਂ ਕਰਵਾਉਂਦੇ ਨੇ।
ਇਸ ਲਈ ਮਹਾਰਾਜ ਨੇ ਕਿਹਾ, ਮਹਾਰਾਜ ਕਹਿੰਦੇ ਜਿਹੜੇ ਤੇਰੇ ਚੇਲੇ ਬਣਨਗੇ ਨਾ, ਭਾਈ ਫੇਰੂ ਨੂੰ ਕਹਿੰਦੇ, ਉਹ ਸਾਰੇ ਹਮੇਸ਼ਾ ਇਸ ਵੰਸ਼ ਨੂੰ ਮੰਨਣਗੇ, ਭਾਈ ਭਗਤੂ ਦੀ ਵੰਸ਼ ਨੂੰ ਮੰਨਣਗੇ ਉਹ। ਸੁਣ ਸਤਿਗੁਰ ਤੇ ਭਇਓ ਨਿਹਾਲ, ਕਦਮ ਪਦਮ ਸਮ ਧਰ ਕਰ ਭਾਲ। ਸਤਿਗੁਰੂ ਤੋਂ ਸੁਣ ਕੇ ਭਾਈ ਫੇਰੂ ਨਿਹਾਲ ਹੋਇਆ। ਗੁਰੂ ਸਾਹਿਬ ਦੇ ਚਰਨ ਕਮਲਾਂ ਤੇ ਪਹਿਲਾਂ ਮੱਥਾ ਟੇਕਿਆ, ਫਿਰ ਭਾਈ ਭਗਤੂ ਦੇ ਚਰਨਾਂ ਕਮਲਾਂ ਤੇ ਮੱਥਾ ਟੇਕਿਆ, ਨਾਮ ਫੇਰੂ ਹੋ ਗਿਆ ਤੇ ਲੰਗਰ ਚਲਾਉਣ ਲੱਗ ਪਿਆ ਤੇ ਸਤਨਾਮ ਦਾ ਸਿਮਰਨ ਕਰਨ ਲੱਗ ਪਿਆ। ਬੜੇ ਪ੍ਰੇਮ ਨਾਲ ਸਭ ਨੂੰ ਲੰਗਰ ਛਕਾਉਂਦਾ ਤੇ ਸਤਨਾਮ ਦੀ ਆਰਾਧਨਾ ਕਰਦਾ, ਭਜਨ ਕਰਦਾ, ਬੰਦਗੀ ਕਰਦਾ। ਗੁਰੂ ਪਿਆਰਿਓ,
ਇਹ ਉਹੀ ਭਾਈ ਫੇਰੂ ਜੀ ਜਿਹੜੇ ਦਸਵੇਂ ਪਾਤਸ਼ਾਹ ਵੇਲੇ ਵੀ ਹੋਏ ਅਤੇ ਜਿਨ੍ਹਾਂ ਨੇ ਗੁਰਸਿੱਖੀ ਦੀ ਕਮਾਈ ਕੀਤੀ ਸੱਤਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਤੇ ਜਿਨ੍ਹਾਂ ਨੂੰ ਮਹਾਰਾਜ ਨੇ ਕਿਹਾ ਸੀ, ਭਾਈ ਫੇਰੂ ਤੇਰੀ ਸੱਚੀ ਦਾੜ੍ਹੀ, ਭਾਈ ਫੇਰੂ ਤੇਰੀ ਸੇਵਾ ਗਾੜ੍ਹੀ। ਸੋ ਇਹ ਭਾਈ ਫੇਰੂ ਜੀ ਦਾ ਪਾਵਨ ਇਤਿਹਾਸ ਅੱਜ ਆਪਾਂ ਸਾਂਝਾ ਕੀਤਾ ਹੈ। ਇੰਨੀ ਬੇਨਤੀ ਪ੍ਰਵਾਨ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।